ਅੱਜ ਕੱਲ੍ਹ ਹਰੇਕ ਬੰਦਾ ਸੋਚਦਾ ਵੀ ਜਦੋਂ ਵੀ ਮੈਂ ਕੋਈ ਪ੍ਰੋਗਰਾਮ ਕਰਾਂ, ਸੋਹਣੇ ਹੋਟਲ ਦੇ ਵਿੱਚ ਕਰਾਂ ਜਾਂ ਸੋਹਣੇ ਪੈਲਸ ਦੇ ਵਿੱਚ ਕਰਾਂ, ਪਰ ਸੋਹਣੇ ਹੋਟਲ ਜਾਂ ਪੈਲਸ ਮਹਿੰਗੇ ਬੜੇ ਹੁੰਦੇ ਆ, ਬਜਟ ਤੋਂ ਬਾਹਰ ਹੋ ਜਾਂਦੇ ਆ। ਪਰ ਅੱਜ ਜਿਹੜਾ ਤੁਹਾਨੂੰ ਹੋਟਲ ਦਿਖਾਉਣ ਚੱਲੇ ਹਾਂ, ਬੜਾ ਸੋਹਣਾ ਅਤੇ ਤੁਹਾਡੇ ਬਜਟ ਦੇ ਵਿੱਚ ਵੀ ਹੈ। ਇੱਥੇ ਤੁਸੀਂ ਕੋਈ ਵਿਆਹ ਦਾ ਪ੍ਰੋਗਰਾਮ ਕਰਨਾ, ਸ਼ਗਨ ਦਾ ਪ੍ਰੋਗਰਾਮ ਕਰਨਾ, ਰਿਟਾਇਰਮੈਂਟ ਪਾਰਟੀ ਕਰਨੀ ਆ, ਬਰਥਡੇ ਪਾਰਟੀ ਕਰਨੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਨਫਰੰਸ ਆ, ਮੀਟਿੰਗ ਆ, ਤਾਂ ਇੱਥੇ ਤੁਸੀਂ ਕਰ ਸਕਦੇ ਆ। ਤੁਹਾਡੇ ਗੈਸਟ ਜ਼ਿਆਦਾ ਹੋਵੇ ਤਾਂ ਰਹਿਣ ਲਈ ਪੰਦਰਾਂ ਰੂਮ ਵੀ ਬਣੇ ਹੋਏ ਆ। ਅਤੇ ਬਾਕੀ ਤੁਸੀਂ ਸਾਫ਼ ਸਫਾਈ ਦੇਖੋ। ਸਟਾਫ ਦੀ ਗੱਲ ਕਰੀਏ ਤਾਂ ਸਾਰਾ ਪੜ੍ਹਿਆ ਲਿਖਿਆ ਸਟਾਫ ਹੋਊਗਾ। ਅਤੇ ਬਾਕੀ ਤੁਹਾਨੂੰ ਹਾਲ ਵੀ ਦਿਖਾਉਂਦੇ ਆ, ਹਰ ਤਰ੍ਹਾਂ ਦੇ ਤੁਹਾਨੂੰ ਹਾਲ ਮੌਜੂਦ ਮਿਲਣਗੇ। ਬਾਹਰੋਂ ਕੁਛ ਵੀ ਚੀਜ਼ ਲੈਣ ਦੀ ਲੋੜ ਨਹੀਂ, ਤੁਸੀਂ ਫੋਨ ਦੇ ਉੱਤੇ ਬੁੱਕ ਕਰਨਾ ਤਾਂ ਤੁਹਾਨੂੰ ਹਰ ਇੱਕ ਚੀਜ਼ ਇੱਥੋਂ ਹੀ ਮਿਲ ਜਾਣੀ ਆ। ਅਤੇ ਬਾਕੀ ਪੂਰੀ ਵੀਡੀਓ ਦੇਖਿਓ ਅਤੇ ਸ਼ੇਅਰ ਕਰਿਓ। ਜਦੋਂ ਵੀ ਤੁਹਾਡਾ ਕੋਈ ਪ੍ਰੋਗਰਾਮ ਹੋਇਆ ਤਾਂ ਇੱਕ ਵਾਰ ਸੰਪਰਕ ਜ਼ਰੂਰ ਕਰ ਲਓ ਇਸ ਨੰਬਰ ਦੇ ਉੱਤੇ। ਕਾਲਿਆਂ ਵਾਲੀ ਦੇ ਵਿੱਚ ਖੜ੍ਹੇ ਹਾਂ, ਦੀਵਾਨ ਹੋਟਲ। ਅਤੇ ਬਾਕੀ ਪੂਰੀ ਵੀਡੀਓ ਸੁਣਿਓ ਤੇ ਸ਼ੇਅਰ ਕਰਦੇ ਰਹੋ। ਆਜੋ ਕਰਦੇ ਹਾਂ ਗੱਲਬਾਤ। ਜਤਨ ਬਾਈ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
ਆਪਾਂ ਮੁਬਾਰਕਾਂ ਬਾਈ ਜੀ ਤੁਹਾਨੂੰ ਵੀ ਬਹੁਤ ਬਹੁਤ ਜੀ।
ਹਾਂ, ਬਹੁਤ ਸੋਹਣਾ ਕਨਸੈਪਟ ਲੈ ਕੇ ਆਏ ਤੁਸੀਂ ਇਲਾਕਾ ਵਾਸੀਆਂ ਲਈ, ਕਾਲਿਆਂ ਵਾਲੀ ਮੰਡੀ ਲਈ ਤਾਂ ਖਾਸ ਕਰ। ਤੇ ਆਪਾਂ ਲੋਕੇਸ਼ਨ ਦੱਸ ਦਈਏ ਇੱਕ ਵਾਰ, ਖੜੇ ਕਿੱਥੇ ਆ?
ਬਾਈ ਜੀ, ਆਪਾਂ ਕਾਲੇ ਵਾਲੀ ਮੰਡੀ ਦੇ ਵਿੱਚ ਨੀਅਰ ਓਲਡ ਸਹਾਰਾ ਕਲੱਬ ਕੋਲੇ ਖੜੇ ਹਾਂ ਜੀ, ਦੇਸੂ ਰੋਡ ਤੇ ਜੀ, ਨੀਅਰ ਜਨਤਾ ਹਸਪੀਟਲ ਤੇ ਦੀਵਾਨ ਹੋਟਲ ਹੈ ਜੀ ਆਪਣੇ ਹੋਟਲ, ਦੀਵਾਨ ਹੋਟਲ।
ਹੂੰ ਦੀਵਾਨ ਹੋਟਲ, ਦੀਵਾਨ ਹੋਟਲ, ਦੀਵਾਨ ਹੋਟਲ। ਮੈਂ ਕਹਿੰਦਾ ਵੀ ਬੰਬੇ ਦਿੱਲੀ ਦੀ ਤਰਜ਼ ਦੇ ਉੱਤੇ ਜਿਹੜਾ ਹੋਟਲ ਆ ਇਹ ਬਣਿਆ ਹੋਇਆ ਹੈਗਾ, ਤੇ ਤੁਹਾਨੂੰ ਅੰਦਰ ਤੋਂ ਵੀ ਦਿਖਾਵਾਂਗੇ ਤੇ ਅੱਜ ਦਾ ਮੈਰਿਜ ਦਾ ਜਿਹੜਾ ਫੰਕਸ਼ਨ ਹੋ ਰਿਹਾ ਤੇ ਉਹਦਾ ਵੀ ਦਿਖਾਵਾਂਗੇ। ਅੱਜ ਬਾਈ ਪ੍ਰੋਗਰਾਮ ਆ ਇੱਥੇ ਜੀ।
ਅੱਜ ਬਾਈ ਪ੍ਰੋਗਰਾਮ ਹੈ ਜੀ ਇੱਥੇ ਜੀ।
ਕਿੰਨੇ ਕੁ ਜਿਹੜੀ ਗੈਦਰਿੰਗ ਦਾ ਇੱਥੇ ਪ੍ਰੋਗਰਾਮ ਹੋ ਜਾਂਦੇ ਆ?
ਆਪਾਂ ਚਾਰ ਸਾਢੇ ਚਾਰ ਸੌ ਬੰਦੇ ਦਾ ਪ੍ਰੋਗਰਾਮ ਕਰ ਦਿਆਂਗੇ ਬਾਈ ਜੀ।
ਚਾਰ ਸਾਢੇ ਚਾਰ ਸੌ ਬੰਦੇ ਦਾ ਪ੍ਰੋਗਰਾਮ ਹੋ ਜੂ। ਮਤਲਬ ਇਹ ਕਹਿ ਸਕਦੇ ਆ ਵੀ ਤੁਸੀਂ ਇੱਕ ਫੋਨ ਦੇ ਉੱਤੇ ਬੁਕਿੰਗ ਕਰਨੀ ਆ, ਤੁਹਾਨੂੰ ਬਾਹਰੋਂ ਕੁਛ ਲਿਆਉਣ ਦੀ ਤਾਂ ਲੋੜ ਨਹੀਂ ਹੈਗੀ।
ਮੈਂ ਕਿਹਾ ਜਮਾਂ ਨਹੀਂ ਬਾਈ ਜੀ ਲਿਆਉਣ ਦੀ ਲੋੜ, ਸਿਰਫ ਅਗਲਾ ਤਿਆਰ ਹੋ ਕੇ ਆਵੇ ਬਾਈ।
ਕਾਲਿਆਂ ਵਾਲੀ ਮੰਡੀ ਖੜਿਆ ਦੀਵਾਨ ਹੋਟਲ ਤੇ, ਆਪਾਂ ਇਹ ਕਹਿ ਸਕਦੇ ਵੀ ਮੁੰਡਾ ਕੁੜੀ ਤੁਹਾਡਾ ਹੋਊਗਾ ਤੇ ਬਾਕੀ ਦੀ ਸਰਵਿਸ ਸਾਰੀ ਇਹਨਾਂ ਦੀ ਹੋਊਗੀ। ਇਹੀ ਗੱਲ ਹੋਊਗੀ।
ਜਮਾਂ ਜਮਾਂ ਬਾਈ ਜੀ ਜਮਾਂ।
ਚਾਹੇ ਮੌਕੇ ਤੇ ਮੌਕੇ ਦੀ ਮੌਕੇ ਕਿਸੇ ਨੇ ਕਹਿਤਾ ਵੀ ਸਾਡਾ ਪੱਕ ਠੱਕ ਜਿਹਾ ਹੋ ਗਿਆ ਤੇ ਅਸੀਂ ਪਾਰਟੀ ਰੱਖਣੀ ਆ ਕੋਈ ਵੀਹ
ਮੈਂ ਕਿਹਾ ਬਾਈ ਜੀ ਆਪਾਂ ਘੰਟੇ ਦੇ ਵਿੱਚ ਪ੍ਰੋਗਰਾਮ ਤਿਆਰ ਕਰ ਦਿਆਂਗੇ ਜੀ, ਜਮਾਂ ਤਿਆਰ ਕਰ ਦਿਆਂਗੇ।
ਘੰਟੇ ਦੇ ਵਿੱਚ ਪ੍ਰੋਗਰਾਮ ਤਿਆਰ ਹੋ ਜਾਊ। ਬਾਕੀ ਦਾ ਹਾਲ ਤਿਆਰ ਹੀ ਹੁੰਦੇ ਤੇ ਬਾਕੀ ਦਾ ਜਿਹੜਾ ਸਿਸਟਮ ਹੈਗਾ ਇੱਥੇ ਹੀ ਚੱਲਦਾ ਹੈਗਾ। ਇਹ ਨਹੀਂ ਹੈਗਾ ਵੀ ਕੈਟਰਿੰਗ ਤੁਹਾਨੂੰ ਬਾਹਰੋਂ ਲੈਣੀ ਪਊਗੀ ਜਾਂ ਕੋਈ ਹੋਰ ਸਮਾਨ ਲੈ ਕੇ ਆਉਣਾ ਪਊਗਾ ਬਾਹਰੋਂ, ਤੇ ਸਾਰੇ ਦਾ ਸਾਰਾ ਇੱਥੇ ਹੀ ਹੋ ਜਾਂਦਾ ਜੀ।
ਹਾਂਜੀ, ਜਮਾਂ ਜੀ, ਕੁਛ ਨਹੀਂ ਲੈ ਕੇ ਆਉਣਾ ਬਾਈ ਜੀ, ਸਾਰਾ ਕੁਝ ਆਪਣੇ ਕੋਲ ਐਟ ਟਾਈਮ ਮੌਕੇ ਤੇ ਰੈਡੀ ਹੁੰਦਾ ਜੀ।
ਕਿੰਨੇ ਕੁ ਬੰਦਿਆਂ ਦਾ ਪ੍ਰੋਗਰਾਮ ਜਿਹੜਾ ਇੱਥੇ ਹੋ ਸਕਦਾ ਹੈਗਾ?
ਆਪਾਂ ਬਾਈ ਚਾਰ ਤੋਂ ਸਾਢੇ ਚਾਰ ਸੌ ਬੰਦੇ ਦਾ ਕਰ ਦਿਆਂਗੇ।
ਚਾਰ ਤੋਂ ਸਾਢੇ ਚਾਰ ਸੌ ਬੰਦੇ ਦਾ ਪ੍ਰੋਗਰਾਮ ਹੋ ਜਾਊਗਾ, ਉਹ ਵੀ ਮੌਕੇ ਦੇ ਮੌਕੇ ਹੋ ਜਾਂਦਾ ਜੇ ਕਿਸੇ ਦੇ ਐਮਰਜੈਂਸੀ ਹੋ ਜਾਏ।
ਹਾਂਜੀ ਬਾਈ ਜੀ, ਹਾਂਜੀ। ਬਸ ਬਾਈ ਜੀ, ਮੌਕਾ ਅਗਲਾ ਥੋੜ੍ਹਾ ਜਿਹੜਾ ਚਾਰ ਸਾਢੇ ਚਾਰ ਸੌ ਬੰਦੇ ਦਾ ਬਾਈ ਅਗਲਾ ਉਹਦਾ ਪਹਿਲਾਂ ਮੌਕੇ ਤੇ ਕਰਦਾ, ਜਿਹੜਾ ਸ਼ਗਨ ਦਾ ਪ੍ਰੋਗਰਾਮ ਹੈ ਫਿਰ ਬਾਈ ਅਗਲਾ ਕਹਿੰਦਾ ਸੁਬਾਹ ਦੇਖਾ ਦਿਖਾਈ ਹੋਊਗੀ ਤਾਂ ਸ਼ਾਮ ਨੂੰ ਅਸੀਂ ਆਪਣਾ ਪ੍ਰੋਗਰਾਮ ਰੈਡੀ ਕਰ ਦਿੰਦੇ ਅਗਲੇ ਦਾ।
ਹਾਂ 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 ਮੈਂ ਕਿਹਾ ਜਿਹੜੇ ਹਿਸਾਬ ਤੇ ਲੁੱਕ ਦਿੱਤੀ ਹੋਈ ਆ ਵੀ ਬੰਬੇ ਜਾਂ ਕਹਿ ਸਕਦੇ ਦਿੱਲੀ ਦੇ ਕਨਸੈਪਟ ਦੇ ਉੱਤੇ ਹੈਗਾ ਹਨਾ, ਐਡੀ ਸੋਹਣੀ ਲੁੱਕ ਦਿੱਤੀ ਆ ਤੇ ਐਡਾ ਸੋਹਣੀ ਸਾਫ਼ ਸਫਾਈ ਆ, ਨਾ ਕੋਈ ਮੱਖੀ ਕਹਿ ਸਕਦੇ ਨਾ ਕੋਈ ਮੱਛਰ ਕਹਿ ਸਕਦੇ ਹਨਾ।
ਜਮਾ ਬਾਈ ਜੀ ਜਮਾ।
ਇਹ ਤਾਂ ਨਹੀਂ ਹੈਗਾ ਰੇਟ ਕੰਨੂ ਫਿਰ ਬੰਬੇ ਵਾਲਾ ਕੰਮ ਹੋ ਜੇ, ਆ ਆਮ ਲੋਕਾਂ ਦੇ ਬਜਟ ਦੇ ਵਿੱਚ ਹੋਊਗਾ, ਲੋਕਾਂ ਦੇ ਬਜਟ ਵਾਲਾ।
ਨਾ ਨਾ ਬਾਈ ਜੀ, ਰੇਟ ਆਪਣੇ ਵਾਲਾ ਰੱਖਿਆ ਜੀ ਜਮਾ ਜਮਾ ਬਾਈ ਜਮਾ, ਲੋਕਾਂ ਦੇ ਬਜਟ ਵਾਲਾ ਰੇਟ ਰੱਖਿਆ ਜੀ। ਇਹ ਡਰਾਉਂਦੇ ਆ ਲੋਕ ਜੀ ਕਿ ਕੈਟਰਿੰਗ ਹੈ ਉੱਥੇ ਆ ਜੀ ਉੱਥੇ, ਜਮਾ ਨਹੀਂ ਬਾਈ, ਜਮਾ ਘੱਟ ਕੇ ਰੇਟ ਰੱਖਿਆ ਬਾਈ ਜੀ, ਹਲਵਾਈਆਂ ਨਾਲੋਂ ਵੀ ਸਸਤਾ ਪਊਗਾ ਬਾਈ ਜੀ।
ਹੂੰ ਜੀ, ਮੈਂ ਉਹੀ ਕਹਿਣਾ ਵੀ ਜੇ ਕਿਸੇ ਨੇ ਕੋਈ ਸ਼ਗਨ ਕਰਨਾ, ਵਿਆਹ ਕਰਨਾ ਜਾਂ ਕਿਸੇ ਦੀ ਬਰਥਡੇ ਪਾਰਟੀ ਆ, ਰਿਟਾਇਰਮੈਂਟ ਪਾਰਟੀ ਆ ਜਾਂ ਕੋਈ ਕਾਨਫਰੰਸ ਆ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਫੰਕਸ਼ਨ ਆ, ਤਾਂ ਤੁਸੀਂ WhatsApp number ਦਿੱਤਾ ਹੋਇਆ ਕਾਲਿੰਗ, ਇਹਦੇ ਉੱਤੇ ਸੰਪਰਕ ਕਰਨਾ ਗਾ।
ਨੰਬਰ ਦਿੱਤਾ
ਤਾਂ ਜਦੋਂ ਨਾਈਟ ਦਾ ਹੋਵੇ ਚਾਹੇ ਦਿਨ ਦਾ ਹੋਵੇ, ਉਸੇ ਟਾਈਮ ਹੋ ਜਾਊਗਾ।
ਜਦੋਂ ਮਰਜ਼ੀ ਜੀ, ਜਦੋਂ ਮਰਜ਼ੀ।
ਜੀ ਜੀ।
ਆਪਣੇ ਕੋਲ ਰੂਮ ਵੀ ਹੈ ਬਾਈ ਜੀ।
ਅੱਛਾ, ਰੂਮ ਵੀ ਹੈਗੇ ਆਪਣੇ ਕੋਲ।
ਹਾਂਜੀ, ਆਪਣੇ ਕੋਲ ਰੁਕਣ ਵਾਸਤੇ ਰੂਮ ਵੀ ਹੈਗਾ।
ਹਾਲ ਆਪਣੇ ਕੋਲੇ ਕਿੰਨੇ ਆ ਜਾਂਦੇ ਆ?
ਆਪਣੇ ਕੋਲ ਤਿੰਨ ਹਾਲ ਹੈ ਬਾਈ ਜੀ।
ਤਿੰਨ ਹਾਲ ਦਿਖਾਈਏ, ਹਾਲ ਕਰਨੀ ਹੋਈ ਆਪਾਂ।
ਇੱਕ ਹਾਂਜੀ ਬਾਈ, ਹਾਂਜੀ ਬਾਈ ਜੀ, ਹਾਲ ਆ ਗਿਆ ਜੀ।
ਜਿਤਨੇ ਆ ਗਿਆ ਆਪਣਾ ਹਾਲ, ਇਹਦੇ ਵਿੱਚ ਕਿੰਨੀ ਸੀਟਿੰਗ ਆ?
ਇਸ ਟਾਈਮ ਬਾਈ ਜੀ ਢਾਈ ਸੌ ਤੋਂ ਪੌਣੇ ਤਿੰਨ ਸੌ ਬੰਦਿਆਂ ਦੀ ਸੀਟਿੰਗ ਹੈ ਜੀ ਪ੍ਰੋਪਰ।
ਢਾਈ ਤੋਂ ਪੌਣੇ ਤਿੰਨ ਸੌ ਦੀ।
ਹਾਂਜੀ
ਇਹਦੇ ਵਿੱਚ ਜਿਵੇਂ ਕੁਰਸੀਆਂ ਹੈਗੀਆਂ, ਇਹ ਆਪਣਾ ਹੀ ਆ ਸਾਰਾ ਇੱਥੋਂ ਦਾ ਮਟੀਰੀਅਲ ਆ, ਵੁਡਨ ਦਾ, ਵੁਡਨ ਟੇਬਲ ਆ।
ਹਾਂਜੀ, ਸਾਰਾ ਫਰਨੀਚਰ ਇੱਥੋਂ ਦਾ ਬਾਈ ਜੀ, ਵੁਡਨ ਫਰਨੀਚਰ ਹੈ, ਵੁਡਨ ਟੇਬਲ ਹੈ, ਸਾਰਾ ਵੁਡਨ ਹੈ ਬਾਈ ਜੀ। ਆਹ ਵੇਖੋ, ਵੁਡਨ ਵੁਡਨ ਫਰਨੀਚਰ ਹੈ ਜੀ ਸਾਰਾ।
ਠੀਕ ਹੈ। ਹੂੰ ਕਿੰਨੀ ਦੱਸਿਆ ਇਹਦੇ ਵਿੱਚ ਸਿਟਿੰਗ?
ਢਾਈ ਸੌ ਤੋਂ ਪੌਣੇ ਤਿੰਨ ਸੌ ਬੰਦੇ ਦੀ ਇਸ ਟਾਈਮ ਸੀਟਿੰਗ ਹੈ ਜੀ।
ਢਾਈ ਪੌਣੇ ਤਿੰਨ ਸੌ ਤੱਕ ਹੋ ਜਾਂਦੀ ਆ।
ਹਾਂਜੀ, ਅੱਜ ਆਪਣੇ ਕੋਲੇ ਚਾਰ ਸੌ ਬੰਦੇ ਦਾ ਫੰਕਸ਼ਨ ਹੈ ਜੀ।
ਮਤਲਬ ਆਹ ਸਾਰਾ ਸਿਸਟਮ ਤੁਸੀਂ ਕੀਤਾ ਹੋਇਆਗਾ, ਬੰਦੇ ਨੂੰ ਹੋਰ ਤਾਂ ਨਹੀਂ ਹੈਗੀ ਟੈਨਸ਼ਨ ਕੋਈ ਵੀ।
ਜਮਾ ਬਾਈ ਜੀ ਸਾਡਾ ਆਪਦਾ ਹੈ ਜੀ। ਮੈਂ ਕਿਹਾ ਜੀ ਕੁਛ ਲਿਆਉਣ ਦੀ ਲੋੜ ਨਹੀਂ, ਸਾਰਾ ਫਰਨੀਚਰ ਆਪਣੇ ਜੀ, ਸਾਰਾ ਕੁਛ ਆਪਣੇ ਜੀ।
ਹੂੰ ਸਟੇਜ ਲੱਗੀ ਹੋਈ ਹੈ ਸਾਹਮਣੇ, ਸਟੇਜ ਵੀ ਇੱਥੋਂ ਦੀ ਆ ਗਈ।
ਸਟੇਜ ਲੱਗੀ ਹੋਈ ਹੈ ਜੀ।
ਤੇ ਅੱਗੇ ਆ ਗਿਆ ਮਿਊਜ਼ਿਕ ਸਿਸਟਮ। ਆਪਾਂ ਇਹਦੀ ਵੀ ਸਾਊਂਡ ਦੀ ਵੀ ਗੱਲ ਕਰੀਏ, ਜਿਹੜਾ ਸਾਊਂਡ ਲੱਗਿਆ ਹੋਇਆ ਸਿਸਟਮ ਫਿਕਸ।
ਹਾਂਜੀ, ਮਿਊਜ਼ਿਕ, ਹਾਂਜੀ, ਫਿਕਸ ਸਾਊਂਡ ਲੱਗਿਆ ਬਾਈ ਜੀ ਇੱਥੋਂ ਦਾ ਜੀ ਬਾਈ ਜੀ ਫਿਕਸ।
ਅੱਛਾ, ਇੱਥੋਂ ਦਾ ਹੀ ਆ ਇਹ, ਇਹਦੇ ਵਾਸਤੇ ਵੀ ਕੋਈ ਅਲੱਗ ਤੋਂ ਨਹੀਂ ਕਰਨਾ ਪੈਂਦਾ ਬੰਦਾ।
ਨਹੀਂ ਜੀ, ਕੁਝ ਅਲੱਗ ਤੋਂ ਕਰਨਾ ਨਹੀਂ ਪੈਂਦਾ। ਅਗਲਾ ਕਹੇ ਅਸੀਂ ਕਿਹੋ ਜਿਹਾ ਸਾਊਂਡ ਲਵਾਉਣਾ, ਅਸੀਂ ਫਿਕਸ ਸਾਊਂਡ ਲਵਾਇਆ ਜੀ ਜਮਾਂ ਜੀ, ਫਿਕਸ ਲੱਗਿਆ ਹੋਇਆ ਬਾਈ ਜੀ।
ਅੱਛਾ ਅੱਛਾ, ਫਿਕਸ ਹੀ ਲੱਗਿਆ ਹੋਇਆ ਇੱਥੋਂ ਦਾ, ਪੱਕਾ ਹੀ ਆ। ਠੀਕ ਆ ਜੀ। ਤੇ ਸਾਊਂਡ ਪ੍ਰੂਫ ਹੀ ਕਹਿ ਸਕਦੇ ਆ ਆਪਾਂ ਕਿਸੇ ਤਰ੍ਹਾਂ।
ਸਾਊਂਡ ਪ੍ਰੂਫ ਹਾਲ ਹੈ ਬਾਈ ਜੀ ਆਪਣਾ ਸਾਰਾ।
ਹਾਂ, ਬਾਕੀ ਏਸੀ ਹਾਲ ਆ।
ਹਾਂਜੀ
ਹਾਂ, ਏਸੀ ਹਾਲ ਆ, ਸਾਊਂਡ ਪ੍ਰੂਫ ਆ, ਸ਼ਾਨਦਾਰ ਲੁੱਕ ਦਿੱਤੀ ਹੋਈ ਪੂਰੀ ਹੈ ਨਾ, ਡੈਕੋਰੇਟ।
ਹਾਂਜੀ ਬਾਈ, ਤੁਹਾਡੇ ਸਾਹਮਣੇ ਹੀ ਹੈ ਸਾਰਾ ਜੀ।
ਹਾਂ, ਨਹੀਂ ਨਹੀਂ, ਬਹੁਤ ਬਹੁਤ ਵਧੀਆ। ਮੈਂ ਕਹਿਣਾ ਵੀ ਤੁਸੀਂ ਆ ਕੇ ਦੇਖੋ ਯਾਰ, ਆਪ ਹੀ ਆਖੋਗੇ ਯਾਰ ਆਸੇ ਪਾਸੇ ਕਿਤੇ ਨਾ ਕਿਤੇ ਮੱਖੀਆਂ ਚੁੱਲ ਜਾਂਦੀਆਂ ਤੇ ਇੱਥੇ ਉਹ ਉਹ ਚੀਜ਼ ਹੈ ਨਹੀਂ ਹੈ ਨਾ।
ਮੈਂ ਕਿਹਾ ਬਾਈ ਜੀ ਗਰਮੀਆਂ ਦੇ ਵਿੱਚ ਫੁੱਲ ਏਸੀ ਹੈ ਜੀ।
ਹਾਂ, ਫੁੱਲ ਏਸੀ ਆ।
ਅਗਲਾ ਐਂ ਕਹਿ ਦਿੰਦਾ ਜੀ ਕਿ ਤੁਸੀਂ ਏਸੀ ਬੰਦ ਕਰ ਦਿਓ, ਕਿ ਸਾਨੂੰ ਇੰਨਾ ਕੁ ਹੈਗਾ ਕਿ ਅਸੀਂ, ਅਗਲਾ ਐਂ ਕਹਿੰਦਾ ਏਸੀ ਬੰਦ ਕਰ ਦਿਓ, ਅਗਲੇ ਨੂੰ ਠੰਡ ਲੱਗਣ ਲਾ ਦਿੰਦੇ ਜੀ।
ਹੂੰ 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 ਬਈ ਇੱਕ ਚੀਜ਼ ਹੋਰ ਦੱਸੋ, ਜਿਹੜਾ ਸਟਾਫ ਆ ਕੁਕਿੰਗ ਵਾਲਾ ਆ ਗਿਆ ਜਾਂ ਹੋਰ ਆ ਗਿਆ, ਉਹ ਇੱਥੋਂ ਦਾ ਹੀ ਆ?
ਜੋ ਹਾਂਜੀ ਹਾਂਜੀ, ਨਹੀਂ, ਬਾਹਰ ਦਾ ਸਟਾਫ ਹੈ ਸਾਰਾ ਆਪਣੇ ਕੋਲੇ, ਹਿਮਾਚਲ ਦਾ ਹੈ, ਕੋਈ ਉੱਤਰਾਖੰਡ ਦਾ ਜੀ।
ਅੱਛਾ ਅੱਛਾ, ਮਤਲਬ ਉਹ ਉਹ ਪਰਮਾਨੈਂਟ ਤੁਹਾਡਾ, ਪਰਮਾਨੈਂਟ ਤੁਹਾਡਾ ਹੀ ਆ।
ਪਰਮਾਨੈਂਟ ਹੈ ਜੀ, ਪਰਮਾਨੈਂਟ ਹੈ। ਆਪਣੇ ਕੋਲ ਰੈਸਟੋਰੈਂਟ ਵੀ ਹੈ ਬਾਈ ਜੀ, ਸੋ ਵੀ ਤੁਹਾਨੂੰ ਦਿਖਾਵਾਂਗੇ ਜੀ।
ਅੱਛਾ, ਰੈਸਟੋਰੈਂਟ ਵੀ ਆ, ਠੀਕ ਆ, ਉਹ ਵੀ ਆਪਾਂ ਦੇਖਦੇ ਹਾਂ, ਰੈਸਟੋਰੈਂਟ ਵੀ ਆ ਤੇ ਨਾਲ ਰੂਮ ਵੀ ਹੈਗੇ ਆ, ਜੇ ਕਿਸੇ ਨੇ ਰੁਕਣਾ ਜਾਂ ਫੰਕਸ਼ਨ ਦੇ ਮਨ ਸੰਬੰਧਿਤ ਹੀ ਆ ਬੰਦਿਆਂ ਨੇ ਰੁਕਣਾ।
ਆਪਣੇ ਕੋਲ ਰੈਸਟੋਰੈਂਟ ਵੀ, ਰੂਮ
ਪੰਦਰਾਂ ਪੰਦਰਾਂ ਦੇ ਕਰੀਬ ਰੂਮ ਆ ਆਪਣੇ ਕੋਲ, ਰੂਮ ਆ ਜਿਹਦੇ ਵਿੱਚ ਮਨ ਤਿੰਨ ਕੈਟਾਗਰੀ ਦੇ ਵਿੱਚ ਰੂਮ ਆ ਜਾਂਦੇ ਆ।
ਪੰਦਰਾਂ ਦੇ ਕਰੀਬ ਆਪਣੇ ਕੋਲ ਰੂਮ ਹੈ ਜੀ। ਹਾਂਜੀ, ਤਿੰਨ ਕੈਟਾਗਰੀ ਦੇ ਵਿੱਚ ਰੂਮ ਹੈ ਬਾਈ ਜੀ ਆਪਣੇ ਕੋਲ, ਉਹ ਵੀ ਦਿਖਾਵਾਂਗੇ ਜੀ।
ਹਾਂਜੀ ਹਾਂ, ਬਹੁਤ ਬੜੇ।
Deluxe room, super deluxe room, suite room, president room ਆਪਣੇ ਕੋਲ
ਹਾਂ, ਉਹ ਕਾਲਿਆਂ ਵਾਲੀ ਮੰਡੀ ਦੇ ਵਿੱਚ ਮਿਲੂਗਾ ਤੁਹਾਨੂੰ, ਬੰਬੇ ਤੇ ਦਿੱਲੀ ਵਾਲਾ ਕਨਸੈਪਟ ਇੱਥੇ ਮਿਲੂਗਾ।
ਕਾਲਿਆਂ ਵਾਲੀ ਮੰਡੀ ਦੇ, ਬੰਬੇ ਦੇ ਦਿੱਲੀ ਵਾਲਾ। ਹਾਂਜੀ ਬਾਈ ਜੀ, ਹਾਂਜੀ ਹੈ।
ਹਾਂ, ਇੱਥੇ ਮਿਲੂਗਾ। ਤੇ ਆਪਾਂ ਉਧਰ ਚੱਲ ਕੇ ਦਿਖਾਉਂਦੇ ਆ ਤੇ ਤੁਹਾਨੂੰ ਰਸੋਈ ਵੀ ਦਿਖਾਉਂਦੇ ਆ, ਕਿਚਨ ਵੀ ਦਿਖਾਉਂਦੇ ਆ।
ਆਓ ਜੀ ਤੁਹਾਨੂੰ ਜੀ ਤੁਹਾਨੂੰ ਇੱਕ ਛੋਟਾ ਹਾਲ ਵੀ ਦਿਖਾਉਣਾ ਸਾਡਾ ਜੀ, ਜਿਹੜਾ ਸੱਤਰ ਤੋਂ ਅੱਸੀ ਬੰਦਿਆਂ ਵਾਲਾ ਜੀ।
ਜੀ ਜੀ। ਅੱਛਾ, ਇਹ ਆ ਹਾਲ।
ਹਾਂਜੀ, ਇਹ ਬਾਈ ਜੀ ਆਪਣਾ ਸੱਤਰ ਤੋਂ ਲੈ ਕੇ ਅੱਸੀ ਬੰਦੇ ਤੱਕ ਦਾ ਹਾਲ ਹੈ ਜੀ।
ਅੱਛਾ, ਸੱਤਰ ਤੋਂ ਲੈ ਕੇ ਅੱਸੀ ਤੱਕ ਦਾ ਹਾਲ ਆ ਜਾਂਦਾ।
ਹਾਂਜੀ, ਤੇ ਕਿਸੇ ਨੇ ਸ਼ਗਨ ਦਾ ਪ੍ਰੋਗਰਾਮ ਕਰਨਾ ਜੀ, ਕੋਈ ਵੀ ਪ੍ਰੋਗਰਾਮ ਕਰਨਾ ਜੀ, ਕੋਈ ਮੂਵੀ ਲੈ ਕੇ ਆਉਂਦਾ, ਕੋਈ ਵੀ ਰਿਲੇਟਡ ਪ੍ਰੋਗਰਾਮ ਹੈ, ਕੋਈ ਕਾਨਫਰੰਸ ਮੀਟਿੰਗ ਕਰਨੀ ਹੈ, ਕੋਈ ਮੀਟਿੰਗ ਕਰਨੀ ਹੈ ਬਾਈ ਜੀ, ਇਹ ਆਪਣਾ ਸੱਤਰ ਤੋਂ ਲੈ ਕੇ ਅੱਸੀ ਬੰਦੇ ਤੱਕ ਦਾ ਹਾਲ ਹੈ ਬਾਈ ਜੀ।
ਜੀ। ਹੂੰ ਬੜੇ ਸੋਹਣੇ ਤਰੀਕੇ ਨਾਲ। ਅੱਛਾ, ਇਹਦੇ ਵਿੱਚ ਸਾਰਾ ਸਿਸਟਮ ਤੇ ਅੱਗੇ ਇਹਦੀ ਗੱਲ ਕਰਦੇ, ਮੈਂ ਬੜੇ ਸੋਹਣੇ ਤਰੀਕੇ ਨਾਲ ਲੇਆਊਟ ਕੀਤਾ ਹੋਇਆ, ਕਿਉਂਕਿ ਸਟਾਫ ਦੀ ਜਿਹੜੀ ਕਲਾ ਉਹ ਬੋਲਦੀ ਆ, ਕਿਉਂਕਿ ਪਤਾ ਲੱਗਦਾ ਵੀ ਪ੍ਰੋਫੈਸ਼ਨਲ ਸਟਾਫ ਆ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ। ਬਾਕੀ ਜੀ ਤੁਹਾਡੇ ਸਾਹਮਣੇ ਹੈ ਬਾਈ ਜੀ, ਜਿਹੜਾ ਕੰਮ ਹੈ ਤੁਹਾਡੇ ਸਾਹਮਣੇ ਹੈ ਬਾਈ ਜੀ।
ਹਾਂਜੀ ਹਾਂ। ਤੇ ਇਹ ਬਈ ਫਿਰ ਇਹਦਾ ਗਰਮ ਰੱਖਣ ਦਾ ਜਿਵੇਂ ਫਿਊਲ ਸਿਸਟਮ ਹੁੰਦਾ?
ਨਹੀਂ ਨਹੀਂ ਬਾਈ ਜੀ, ਉਹ ਪੁਰਾਣਾ ਹੋ ਗਿਆ ਜੀ, ਹੁਣ ਹੀਟਿੰਗ ਦੇ ਸਿਸਟਮ ਸਾਰਾ ਜੀ, ਹੁਣ ਹੀਟ ਹੁੰਦਾ ਜੀ, ਇਲੈਕਟ੍ਰਿਕ ਸਿਸਟਮ ਹੈ ਬਾਈ ਜੀ ਸਾਰਾ ਜੀ।
ਅੱਛਾ ਅੱਛਾ, ਹੀਟਿੰਗ ਦਾ ਇਲੈਕਟ੍ਰਿਕ ਹੋ ਗਿਆ, ਇਹ ਨਹੀਂ ਹੈਗਾ ਵੀ ਕੋਈ ਖਾਣੇ 'ਚ ਸਮੈਲ ਆ ਜਾਊਗੀ ਕਿਸੇ ਚੀਜ਼ ਦੀ ਜਾਂ ਹੋਰ ਹਨਾ, ਵੀ ਇਲੈਕਟ੍ਰਿਕ ਹੋ ਗਿਆ ਸਾਰਾ ਇਹ।
ਨਹੀਂ ਜੀ, ਨਹੀਂ ਨਹੀਂ ਜੀ, ਨਹੀਂ ਨਹੀਂ, ਸਭ ਇਲੈਕਟ੍ਰੀਕਲ ਹੈ ਬਾਈ ਜੀ।
ਜੀ ਜੀ।
ਆ ਬਾਈ ਜੀ ਸੂਪ ਵਾਲੇ ਆ ਗਏ ਜੀ, ਜਿਵੇਂ ਜੀ ਸਭ ਇਲੈਕਟ੍ਰੀਕਲ ਹੈ ਜੀ।
ਅੱਛਾ, ਸੂਪ ਵਾਲੇ ਆ ਗਏ। ਹੂੰ ਹੂੰ
ਇਹ ਸੂਪ ਆ ਗਿਆ ਜੀ, ਸੂਪ ਵਾਲਾ ਬੋਲਦਾ ਕਿਸ ਟਾਈਪ ਦਾ ਲਗਵਾਉਣਾ ਹੈ, ਤਾਂ ਇਹ ਵੀ ਇਲੈਕਟ੍ਰੀਕਲ ਹੈ ਬਾਈ ਜੀ।
ਆ ਸਹੀ ਹੈ। ਇਹ ਪ੍ਰੋਗਰਾਮ ਇਹ ਪ੍ਰੋਗਰਾਮ ਕਰਨ ਵਾਸਤੇ ਜਿਹੜੇ ਸੀਗੇ ਆਪਣੇ ਕਾਲਿਆਂ ਵਾਲੀ ਦੇ ਮੰਡੀ ਦੇ ਜਾਂ ਇੱਧਰ ਉੱਧਰ ਕਹਿ ਲਈਏ ਵੀ ਦੂਰ ਜਾਣਾ ਪੈਂਦਾ ਸੀਗਾ, ਵੀ ਇਸ ਤਰ੍ਹਾਂ ਦੀ ਸਰਵਿਸ ਫੇਰ ਮਿਲਦੀ ਸੀ ਜਾ ਕੇ ਨਾ।
ਕਾਲੇ ਮੰਡੀ ਹੁਣ ਸਰਵਿਸ, ਹਾਂਜੀ ਹਾਂਜੀ ਹਾਂਜੀ, ਇਹ ਹੁਣ ਕਾਲੇ ਵਾਲੀ ਮੰਡੀ ਦੇ ਵਿੱਚ ਬਾਈ ਜੀ ਆਪਾਂ ਉਪਲਬਧ ਕਰਾ ਦਿੱਤੀ ਹੈ ਜੀ।
ਹਾਂ, ਹੁਣ ਇੱਥੇ ਜੀ।
ਆ ਜਾਓ, ਆਪਾਂ ਹੁਣ ਦੀਵਾਨ ਹੋਟਲ ਦੇ ਵਿੱਚ ਐਂਟਰੀ ਕਰਾਉਣੇ ਆ ਤੇ ਫਾਈਵ ਸਟਾਰ ਹੋਟਲ ਵਰਗੇ ਰੂਮ ਮਿਲਣਗੇ ਤੁਹਾਨੂੰ ਇੱਥੇ, ਤੇ ਉਦੋਂ ਘੱਟ ਨਹੀਂ ਹੋਣੇ, ਵੱਧ ਹੀ ਹੋਣਗੇ।
ਆਓ ਜੀ।
ਨਮਸਕਾਰ ਜੀ, ਕੈਸੇ ਹੋ ਜੀ?
जी बढ़िया सर।
बढ़िया।
जी
दिखाएं ਹੋਟਲ ਆਪਕਾ ਜੀ।
जी हाँ जी सर प्लीज़।
ਹੁਣ ਆਪਾਂ ਵਿਆਹ ਚੋਂ ਨਿਕਲ ਕੇ ਆ ਗਏ ਸੀ ਤੇ ਸਾਡੇ ਨਾਲ ਹੈ ਸਰ ਰਜਨੀਸ਼ ਜੀ। ਜੀ ਨਮਸਕਾਰ ਜੀ।
जी सर नमस्कार जी।
ਤੇ ਸਾਡੀ ਹਿੰਦੀ ਪੰਜਾਬੀ ਮਿਕਸ ਚੱਲੂਗੀ ਕਿਉਂਕਿ ਮੈਂ ਪੰਜਾਬੀ ਬੋਲਦਾ ਤੇ ਥੋੜਾ ਹਿੰਦੀ ਬੋਲਦਾ। ਤੇ ਆਪਾਂ ਹੋਟਲ ਵੱਲ ਚੱਲੀਏ ਜੀ, ਦਿਖਾਈਏ ਰੂਮ ਜੀ।
जी सर हाँ जी प्लीज़।
ਆ ਜਾਓ ਜੀ।
हाँ जी सर।
ਇਹ ਐਂਟਰੀ ਆ ਗਈ ਸਰ।
जी
ਹਾਂਜੀ, ਕਿੰਨੇ ਰੂਮ ਆ ਜੀ ਆਪਣੇ ਇੱਥੇ?
रूम सर हमारे पास पंद्रह रूम है टोटल।
ਪੰਦਰਾਂ ਰੂਮ।
जी उसमें कैटेगरी दे रखी है सर, चार कैटेगरी में हमारे पास रूम है सर इसमें।
ਅੱਛਾ, ਚਾਰ ਕੈਟਾਗਰੀ ਮੇ ਆ ਗਏ।
जी
ਅੱਛਾ, ਇਹਦਾ ਨਹੀਂ ਹੈਗਾ ਵੀ ਜਿਹੜਾ ਕੋਈ ਵਿਆਹ ਦੇ ਵਿੱਚ ਆਏ ਉਹਨਾਂ ਲਈ ਹੈ, ਤੇ ਵੈਸੇ ਵੀ ਰੁਕ ਸਕਦੇ ਇਸ ਤੇ
इसमें नहीं वैसे भी रुक सकते हैं सर, शादी फंक्शन है आपका कोई उसके लिए भी रुक सकते हैं। आज वैसे हमारे सारे चौदह के रूम लगे हुए हैं, एक रूम खाली है वो मैं दिखा देता हूँ आपको प्लीज़।
ਜੀ? ਠੀਕ ਹੈ, ਠੀਕ ਹੈ ਸਰ, ਦੇਖਦੇ ਹਾਂ। ਤਾਂ ਲਿਫਟ ਦੀ ਸਰਵਿਸ ਹੈਗੀ ਆ ਨਾਲ ਨਾਲ, ਕਿਉਂਕਿ ਇੱਥੇ ਨਾ ਰਿਫਾਈਨਰੀ ਪੈ ਜਾਂਦੀ ਹੈ, ਜਿਹੜੇ ਰਿਫਾਈਨਰੀ ਦੇ ਵਿੱਚ ਕੋਈ ਆਫੀਸਰ ਆਉਂਦੇ ਉਹਨਾਂ ਨੇ ਰੁਕਣਾ, ਜਾਂ ਮਤਲਬ ਕਲਾਸ ਦੇ ਹਿਸਾਬ ਤੇ ਏ ਕਲਾਸ ਆਫੀਸਰ।
ਆਪਾਂ ਨੂੰ ਨੀਅਰ ਅਬਾਊਟ ਰਿਫਾਈਨਰੀ ਅੱਠ ਤੋਂ ਦਸ ਕਿਲੋਮੀਟਰ ਪੈਂਦੀ ਹੈ ਬਾਈ ਜੀ।
ਹਾਂ, ਤੇ ਇੱਥੇ
इसमें हमारा कॉर्पोरेट गेस्ट रहता है कोई, वो भी रुक सकता है सर।
ਜੀ।
किसी का फंक्शन है शादी ब्याह का, वो भी हमारे पास स्टे करते हैं।
ਹੂੰ ਮੈਂ ਉਹੀ ਕਹਿੰਦਾ ਵੀ ਦਿੱਲੀ ਬੰਬੇ ਵਾਲਾ ਕਨਸੈਪਟ ਹੈਗਾ ਇੱਥੇ।
कमरे हमारे रेगुलर चल रहे हैं सर।
ਜਮਾ ਬਾਈ।
जी बिल्कुल।
ਬਹੁਤ ਬਹੁਤ ਘੈਂਟ ਰੂਮ ਆ, ਮੈਂ ਪਹਿਲਾਂ ਦੇਖ ਕੇ ਆਇਆ ਸੀ ਤੇ ਹੁਣ ਤੁਹਾਨੂੰ ਵੀ ਇੱਕ ਵਾਰੀ ਦਰਸ਼ਨ ਕਰਾ ਦਈਏ। ਆ ਜਾ ਮਨਦੀਪ, ਤੈਨੂੰ ਵੀ ਝੂਟਾ ਦੇ ਦਿੰਦੇ ਨਾਲ। ਕਿੰਨੇ ਤੇ ਚੱਲੀਏ ਆਪਾਂ? ਫੋਰ ਤੇ,
ਆਓ ਮਨਦੀਪ ਵੀਰੇ।
First floor
one ਤੇ। ਆਹ ਦੇਖ ਲਓ ਜੀ, ਚੌਥੇ ਤੇ ਹੈਗਾ ਏਅਰ ਕੈਫੇ
इसमें सर फर्स्ट फ्लोर पे भी रूम है हमारे, सेकंड पे भी रूम है, थर्ड फ्लोर के ऊपर भी रूम है, फोर्थ पे हमारा रेस्टोरेंट है सर इसमें।
ਜੀ। ਅੱਛਾ, ਚੌਥੀ ਮੰਜ਼ਿਲ ਤੇ ਰੈਸਟੋਰੈਂਟ ਆ ਜਿੱਥੋਂ ਸਾਰੀ ਮੰਡੀ ਦਾ ਵਿਊ ਦਿਖਦਾ ਹੈਗਾ,
जी जी बिल्कुल सर।
ਹਾਂਜੀ ਹਾਂਜੀ ਬਾਈ ਜੀ।
ਹਾਲਾਂਕਿ ਰਿਫਾਈਨਰੀ ਵੀ ਦਿਖਦੀ ਆ ਇੱਥੋਂ। ਤੇ ਉਹ ਤੁਹਾਨੂੰ ਚੱਲ ਕੇ ਦਿਖਾਉਂਦੇ ਆਪਾਂ ਉੱਥੋਂ ਸਾਰੇ ਵੀ।
सर
ਇੱਕ ਸੌ ਛੇ। ਅੱਛਾ, ਸਮਾਰਟ ਲੌਕ। ਆ ਜਾਓ ਜੀ, ਆ ਜਾਓ, ਇਹ ਦਿਖਾਈਏ दीवान जी।
डिलक्स कैटेगरी में रूम है, इसके यहाँ से स्टार्टिंग है सर हमारी।
जहाँ से स्टार्टिंग होती है आपकी? जी जी
इसके ऊपर हमारा प्रीमियम रूम है जो इससे ऊपर है सेकंड लेवल के।
जी जी जी
थर्ड लेवल के आगे सर हमारे पास स्वीट रूम है।
ਜੀ
स्वीट में डबल पोर्शन कर दिया, उसमें एक लॉबी दे दिया, उसमें सोफ़ा है और नेक्स्ट में उसका बेडरूम है।
ਹੂੰ ਹੂੰ ਜੀ ਹਾਂ, ਤੁਸੀਂ ਵੀਡੀਓ ਦੇ ਵਿੱਚ ਦੇਖੀ ਜਾਂਦੇ ਵੀ ਕਿੰਨੇ ਸ਼ਾਨਦਾਰ ਜਿਹੜੇ ਰੂਮ ਆ, ਤੇ ਬਾਕੀ ਤੁਸੀਂ ਸਾਫ਼ ਸਫਾਈ ਵੀ ਦੇਖੋ। ਇਹ ਨਹੀਂ ਹੈਗਾ ਵੀ ਹਾਂ ਤੁਸੀਂ ਰੂਮ ਦੇ ਵਿੱਚ ਆਏ ਤਾਂ ਤੁਹਾਨੂੰ ਕੋਈ ਇਰੀਟੇਟ ਜੇ ਹੋਵੋਗੇ, ਕਿਸੇ ਤਰ੍ਹਾਂ ਦਾ ਕੋਈ ਮਹਿਸੂਸ ਹੋਊਗਾ ਵੀ ਯਾਰ ਅਸੀਂ ਘੁਟਨ ਮਹਿਸੂਸ ਕਰਦੇ ਹਾਂ, ਤਾਂ ਉਸ ਤਰ੍ਹਾਂ ਦਾ ਨਹੀਂ ਹੈਗੇ।
जी
ਪੂਰਾ ਨੀਟ ਐਂਡ ਕਲੀਨ, ਜਿੱਥੇ ਵੀ ਦੇਖੋਗੇ ਤੁਸੀਂ ਕੋਈ ਮੱਖੀ ਮੱਛਰ ਵਾਲਾ ਕੰਮ ਨਹੀਂ ਹੈਗਾ, ਤੇ ਕੋਈ ਐ ਨਹੀਂ ਹੈਗਾ ਵੀ ਕਿਸੇ ਤਰ੍ਹਾਂ ਦੇ ਕੋਈ ਵਾਲ ਖਿਲਰੇ ਪਏ ਆ ਜਾਂ ਕੁਛ ਇੱਧਰ ਉੱਧਰ ਦਾ ਪਿਆ ਨਾ।
ਨਾ ਨਾ ਬਾਈ ਜੀ, ਜਮਾ ਫੈਸਿਲਿਟੀ ਫੁੱਲ ਹੈ ਬਾਈ ਜੀ, ਤੇ ਫੁੱਲ ਵਾਈਫਾਈ ਦੀ ਸੁਵਿਧਾ ਜੀ।
ਹਾਂ, ਪੂਰਾ। ਹਾਂ, ਬਾਕੀ ਤੁਸੀਂ ਸਟਾਫ ਦੀ ਪਹਿਲਾਂ ਦੇਖੋ ਨਾ, ਪਰਸਨੈਲਿਟੀ ਦੇਖੋ, ਲੁੱਕ ਦੇਖੋ ਇਹਨਾਂ ਦੀ, ਤੇ ਬਾਕੀ ਤਾਂ ਜਦ ਮੈਨੇਜਮੈਂਟ ਇਹ ਦੇਖਦੇ ਆ ਹਨਾ।
ਵਾਈਫਾਈ ਦੀ ਫੁੱਲ ਸੁਵਿਧਾ ਜੀ, ਫੁੱਲ ਵਾਈਫਾਈ ਦੀ ਹੈ।
ਹਾਂ, ਪੂਰੇ ਬਾਈ ਫੁੱਲ ਵਾਈਫਾਈ ਆ
ਫਸਟ ਫਲੋਰ, ਸੈਕਿੰਡ ਫਲੋਰ, ਹਰ ਫਲੋਰ ਤੇ ਵਾਈਫਾਈ ਲੱਗਿਆ ਜੀ।
ਜੀ। ਜੀ, ਆਪਾਂ ਰੈਸਟੋਰੈਂਟ ਦਿਖਾ ਦਈਏ ਉੱਪਰ ਤੋਂ।
जी सर, हाँ जी प्लीज़ सर। इसमें हमारा प्लस पॉइंट ये है कि हमारा लाइव किचन है, इसमें कोई गेस्ट की कंप्लेन नहीं रहती है सर।
ਇਹ ਨਹੀਂ ਹੈਗਾ ਵੀ ਕਿਤੇ ਬਾਕਸ ਦੇ ਵਿੱਚ ਅੰਦਰ ਬਣਾਈ ਜਾਂਦੇ ਤੇ ਬਾਹਰੋਂ ਪਤਾ ਨਹੀਂ ਲੱਗਦਾ ਵੀ ਕੀ ਬਣਦਾ ਸਾਰਾ।
जी बिल्कुल, इसमें सारा कुछ सामने है, शीशे लगे हुए हैं, सारा कुछ दिखता है उसमें जी।
ਜੀ ਜੀ ਸਰ, ਇੱਥੇ ਸਿਟਿੰਗ ਕਿੰਨੀ ਕੁ ਆ ਰੈਸਟੋਰੈਂਟ ਦੀ?
सीटिंग सर हमारे पास पैंसठ से सत्तर मेंबर की है जी।
ਜੀ, ਤੇ ਮੇਨ ਕੋਰਸ ਮੈਂ ਕਿਆ ਰਹਤਾ ਹੈ ਮੈਨੂ ਪਰ?
सर हमारे पास मेन्यू में हर एक चीज़ है, उसमें हमारे स्टार्टर से लेकर मेन कोर्स सारा कुछ है जी।
ਜੀ ਜੀ,
जैसे गेस्ट स्टार्ट करता है स्टार्टर से, स्टार्टर लेता है स्टार्टिंग में, तो उसके बाद मेन कोर्स जी, टोटल सारा कुछ है सर हमारे पास जी बिल्कुल
ਮੈਂ ਟੋਟਲੀ ਆ ਜਾਂਦਾ। ਜੀ ਜੀ ਜੀ, ਤੇ ਬਾਕੀ ਮੈਨੂੰ ਵੀ ਅ, ਤੁਹਾਨੂੰ ਸ਼ੋਅ ਕੀਤਾ ਹੋਇਆ। ਤੇ ਜਦੋਂ ਵੀ ਤੁਸੀਂ ਆਉਣਾ, ਅੱਠ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਦਾ ਜਿਹੜਾ ਸਮਾਂ ਗਾ, ਤੇ ਤੁਸੀਂ ਆ ਸਕਦੇ ਹੋ।
जी।
ਬਹੁਤ ਘੈਂਟ ਘੈਂਟ ਕਹਿ ਸਕਦੇ ਹਾਂ ਆਪਾਂ ਕਾਲਿਆਂ ਵਾਲੀ ਮੰਡੀ ਨੂੰ।
ਰੂਮ ਚੌਵੀ ਘੰਟੇ ਓਪਨ ਹੈ ਜੀ।
ਹਾਂ, ਬਹੁਤ ਵਧੀਆ ਸਰਵਿਸ ਦਿੱਤੀ ਆ ਤੇ ਹਜੇ ਹੁਣੇ ਓਪਨ ਹੋਇਆ।
ਰੂਮ ਚੌਵੀ ਘੰਟੇ ਓਪਨ ਹੈ ਢਿੱਲੋਂ ਸਾਹਿਬ, ਚੌਵੀ ਘੰਟੇ ਓਪਨ ਹੈ ਰੂਮ ਜੀ,
ਅੱਛਾ, ਚੌਵੀ ਘੰਟੇ ਓਪਨ ਆ, ਠੀਕ ਆ। ਨੰਬਰ ਦਿੱਤਾ ਸਕਰੀਨ ਦੇ ਉੱਤੇ, ਜਦੋਂ ਮਰਜ਼ੀ ਮਾਰੋ ਕਾਲ ਤੇ ਤੁਹਾਨੂੰ। ਠੀਕ ਆ ਜੀ ਮਿੱਤਰੋ, ਤੇ ਲਾਸਟ ਦੇ ਵਿੱਚ ਇਹੀ ਕਹਿਣਾ, ਤੁਸੀਂ ਵਿਆਹ ਦਾ ਫੰਕਸ਼ਨ ਕਰਨਾ, ਕੋਈ ਪਾਰਟੀ ਕਰਨੀ, ਕੋਈ ਸ਼ਗਨ ਕਰਨਾ ਜਾਂ ਕੋਈ ਰਿਟਾਇਰਮੈਂਟ ਪਾਰਟੀ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਫੰਕਸ਼ਨ ਕਰਨਾ, ਤਾਂ ਹਾਲ ਵੀ ਤੁਹਾਨੂੰ ਦਿਖਾਤਾ ਤੇ ਰੈਸਟੋਰੈਂਟ ਵੀ ਦਿਖਾਤਾ ਤੇ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ। ਜੇ ਤੁਹਾਨੂੰ ਰੂਮ ਵੀ ਚਾਹੀਦਾ ਤਾਂ ਮਨ ਫੁੱਲ ਨਾਈਟ ਸਰਵਿਸ ਆ, ਫੁੱਲ ਨਾਈਟ ਓਪਨ ਆ, ਜਦੋਂ ਮਰਜ਼ੀ ਤੁਸੀਂ ਘੰਟੀ ਮਾਰੋ।
ਚੌਵੀ ਸੱਤ ਹੈ ਬਾਈ ਜੀ।
ਹਾਂ, ਤੇ ਜਦੋਂ ਮਰਜ਼ੀ ਘੰਟੀ ਮਾਰੋ ਤਾਂ ਤੁਹਾਨੂੰ ਹਰ ਇੱਕ ਸਰਵਿਸ ਹਰ ਟਾਈਮ ਤੇ ਮਿਲੂਗੀ। ਠੀਕ ਆ ਜੀ।
ਹਾਂਜੀ ਬਾਈ ਜੀ,
ਤੇ ਆਪਾਂ ਇੱਕ ਵਾਰੀ ਲੋਕੇਸ਼ਨ ਫੇਰ ਦੱਸ ਦਈਏ ਵੀ ਆਹ ਜਿਹੜੀ ਲੋਕੇਸ਼ਨ ਹੈ, ਆਪਾਂ ਕਾਲਿਆਂ ਵਾਲੀ ਮੰਡੀ, ਜ਼ਿਲ੍ਹਾ ਸਰਸਾ, ਹਰਿਆਣਾ ਦੇ ਵਿੱਚ ਖੜੇ ਹਾਂ।
ਇਹ ਕਾਲੇ ਵਾਲੀ ਮੰਡੀ,
ਤੇ ਇੱਕ ਲੋਕੇਸ਼ਨ ਆਪਣੀ ਹੈਗੀ ਆ।
ਇੱਕ ਰੈਸਟੋਰੈਂਟ ਆਪਣੀ ਦੀਵਾਨ ਹੋਟਲ ਬਠਿੰਡਾ ਜੀ, ਜਿਹੜੀ ਪੰਜਾਬ ਦੇ ਵਿੱਚ ਪੈਂਦੀ ਹੈ।
ਹੂੰ
ਜਿਹੜਾ ਆਪਣਾ ਇੱਕ ਹੀ ਸੇਮ ਪ੍ਰਾਪਰਟੀ ਦੀਵਾਨ ਹੋਟਲ ਬਠਿੰਡਾ ਦੇ ਵਿੱਚ ਬਣੀ ਹੈ ਜੀ।
ਜੀ ਜੀ
ਉੱਥੇ ਆਪਣੇ ਕੋਲ ਨੌ ਰੂਮ ਦੀ ਪ੍ਰਾਪਰਟੀ ਹੈ, ਸੌ ਫੁੱਟ ਰੋਡ ਪੰਜਾਬ।
ਜੀ, ਇਹ ਵੀ ਦੀਵਾਨ ਹੋਟਲ ਦੇ ਨਾਮ ਤੇ ਆ ਤੇ ਬਠਿੰਡਾ ਦੇ ਵਿੱਚ ਵੀ ਦੀਵਾਨ ਹੋਟਲ ਦੇ ਨਾਮ ਤੇ ਆ।
ਉਹ ਵੀ ਆਪਣਾ ਦੀਵਾਨ ਹੋਟਲ ਦੇ ਸੌ ਫੁੱਟ ਰੋਡ ਪੰਜਾਬ ਬਠਿੰਡਾ।
ਤੇ ਜੀ।